ਵਲਟੋਹਾ ਸਾਹਿਬ ਨੂੰ ਸਾਨੂੰ ਤੇ ਜਦੋਂ 4-5 ਦਿਨ ਪਹਿਲਾਂ ਤੋਂ ਅਮ੍ਰਿਤਪਾਲ ਸਿੰਘ ਦਾ ਅਨਾਉਂਸ ਹੋ ਗਿਆ ਸੀਗਾ ਕਿ ਉਹ ਖਡੂਰ ਸਾਹਿਬ ਤੋਂ ਚੋਣ ਲੜਨਗੇ, ਤੇ ਸਾਨੂੰ ਉਮੀਦ ਸੀ ਕਿ ਸ਼੍ਰੋਮਣੀ ਅਕਾਲੀ ਦਲ ਬੀਤੇ ਤੋਂ ਸਬਕ ਸਿੱਖਦਾ ਹੋਇਆ, ਜੋ ਖਾਲੜਾ ਟਾਈਮ ਇਹਨਾਂ ਨੇ ਗਲਤੀ ਕੀਤੀ ਸੀ, ਸ਼ਾਇਦ ਐਤਕੀਂ ਨਹੀਂ ਕਰਨਗੇ, ਪਰ ਇਹਨਾਂ ਨੇ ਉਮੀਦਵਾਰ ਉਤਾਰ ਕੇ ਤੇ ਇੱਕ ਇਤਿਹਾਸਕ ਗਲਤੀ ਕਰ ਰਹੇ ਆ। ਤੇ ਉਹਦੇ ਬਾਰੇ ਚਲੋ ਚੋਣ ਲੜਨ ਦਾ ਹਰੇਕ ਨੂੰ ਅਧਿਕਾਰ ਆ, ਲੜਨ, ਕੋਈ ਗੱਲ ਨਹੀਂ। ਤੇ ਪਰ ਉਹ ਸਵੇਰੇ ਆਏ ਸੀ ਕਿ ਲੋਕ ਮੈਨੂੰ ਬੁਰਾ ਭਲਾ ਕਹਿ ਰਹੇ ਆ ਕਿ ਤੁਸੀਂ ਉਹਨਾਂ ਦੇ ਸਾਹਮਣੇ ਕਿਉਂ ਖੜ੍ਹੇ। ਤੇ ਅਸੀਂ ਕਿਹਾ ਇਹ ਲੋਕਾਂ ਦਾ ਫੈਸਲਾ ਵਾ, ਲੋਕ ਕੀ ਕਹਿ ਰਹੇ ਆ, ਉਹ ਤੇ ਜਿੱਦਾਂ ਦਾ ਕੋਈ ਕੰਮ ਕਰੂਗਾ, ਜੇ ਕਿਤੇ ਪੰਥਕ ਹਿੱਤ 'ਚ ਕਰੋਗੇ ਤੇ ਹੋ ਸਕਦਾ ਅਮ੍ਰਿਤਪਾਲ ਕੋਲ ਕੋਈ ਗਲਤੀ ਹੋਊ ਤੇ ਅਮ੍ਰਿਤਪਾਲ ਨੂੰ ਵੀ ਲੋਕ ਬੁਰਾ ਭਲਾ ਕਹਿਣਗੇ। ਤੇ ਇਸ ਕਰਕੇ ਇਹ ਲੋਕਾਂ ਦੇ ਫੈਸਲੇ ਦੇ ਉੱਪਰ ਹੀ ਰਹਿਣ ਦਈਏ।
ਕੱਲ੍ਹ ਪ੍ਰੈਸ ਕਾਨਫਰੰਸ ਕਰ ਵੀ ਉਹਨਾਂ ਨੇ ਕਿਹਾ ਕਿ ਅਮ੍ਰਿਤਪਾਲ ਦੇ ਪਰਿਵਾਰ ਨੇ ਉਹਨਾਂ ਨੂੰ ਪੂਰਾ ਭਰੋਸਾ ਜਤਾਇਆ ਕਿ ਉਹ ਪ੍ਰਚਾਰ ਵੀ ਕਰਨਗੇ ਤੇ ਉਹਨਾਂ ਦੀ ਸਪੋਰਟ ਦੇ ਵਿੱਚ, ਵਲਟੋਹਾ ਸਾਹਿਬ ਦੀ ਸਪੋਰਟ ਦੇ ਵਿੱਚ ਖੜ੍ਹੇ ਆ।
ਨਹੀਂ ਜੀ, ਸਾਡੇ ਨਾਲ ਤੇ ਉਹਨਾਂ ਨੇ ਮੇਰੇ ਖਿਆਲ ਜਦੋਂ ਅਸੀਂ ਮੋਰਚਾ ਲਾਇਆ ਸੀ ਸ਼ੁਰੂ ਸ਼ੁਰੂ 'ਚ ਇੱਕ ਵਾਰੀ ਉਹਨਾਂ ਨੇ ਹਾਜ਼ਰੀ ਭਰੀ ਸੀ, ਉਦੋਂ ਬਾਅਦ ਸਾਡੇ ਪਰਿਵਾਰ ਦੀ ਉਹਨਾਂ ਨਾਲ ਕੋਈ ਵੀ ਮੁਲਾਕਾਤ ਨਹੀਂ ਹੋਈ, ਦੁਬਾਰਾ ਉਹਨਾਂ ਨਾਲ ਨਹੀਂ ਹੋਈ। ਉਹ ਕਿਤੇ ਵੀ ਪ੍ਰੂਫ ਕਰ ਦੇਣ ਵੀ ਹਾਂ ਵੀ ਇਹ ਉਹਨਾਂ ਦੇ ਪਰਿਵਾਰ ਨੇ ਸਹਿਮਤੀ ਦਿੱਤੀ। ਪਰ ਦੂਜਾ ਇਹ ਗੱਲ ਹੈ ਕਿ ਭਾਈ ਸਾਹਿਬ 4 ਦਿਨ ਪਹਿਲਾਂ ਦੇ ਖੜ੍ਹੇ ਆ, ਜੇ ਉਹਨਾਂ ਨੂੰ ਸਹਿਮਤੀ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਤਾਂ ਉਹ ਖੜ੍ਹ ਗਏ ਆ ਤੇ ਉਹਨਾਂ ਦੀ ਸਹਿਮਤੀ ਉਹਨਾਂ ਨਾਲ ਕਿਸ ਤਰੀਕੇ ਨਾਲ ਰਹਿ ਗਈ ਹੈ। ਤੇ ਇਹ ਚੀਜ਼ਾਂ ਕੋਈ ਸਹਿਮਤੀ ਤੇ ਇਹਨਾਂ ਨੂੰ ਉਹਨਾਂ ਨਾਲ ਕਰਨੀ ਚਾਹੀਦੀ ਸੀ।
ਕਿਵੇਂ ਮੰਨਦੇ ਹੋ, ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਕਿ ਅਸੀਂ ਤੁਹਾਡੇ ਨਾਲ ਆ, ਦੂਜੇ ਪਾਸੇ ਆਪਣਾ ਉਮੀਦਵਾਰ ਖੜ੍ਹਾ ਕਰਕੇ, ਤੇ ਕੀ ਮੰਨਦੇ ਹੋ?
ਇਹ ਤੇ ਮੇਰੇ ਖਿਆਲ ਹੈ ਸਿੱਖ ਹਿੱਤਾਂ ਦਾ ਨੁਕਸਾਨ ਹੋ ਰਿਹਾ ਸੀ। ਸਭ ਤੋਂ ਵੱਡੀ ਗੱਲ ਇਹ ਸਾਡੀ ਕੌਮ ਨੂੰ, ਸਾਨੂੰ ਸੋਚਦੇ ਸੀ ਕਿ ਅਸੀਂ ਸਾਰਿਆਂ ਪਾਰਟੀਆਂ ਨੂੰ ਰਲ ਮਿਲ ਕੇ ਇੱਕ ਇੱਕ ਸੀਟ ਤੇ ਇੱਕ ਕੈਂਡੀਡੇਟ ਸੁਲਝਿਆ ਹੋਇਆ ਬੰਦਾ ਦੇਣਾ ਚਾਹੀਦਾ ਸੀ, ਪਰ ਉਹ ਚੀਜ਼ ਨਹੀਂ। ਤੇ ਪਰ ਤੁਸੀਂ ਜੇ ਪਾਰਟੀ ਬਾਜੀ ਲੜਨਾ ਤੇ ਪਰ ਇਸ ਇੱਕ ਇੱਕ ਮੁੱਦੇ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਸਕਦੀਆਂ ਸੀ। ਭਾਈ ਅਮ੍ਰਿਤਪਾਲ ਸੀਟ ਤੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਸੀ ਕਿ ਇਹ ਸ਼ਾਇਦ ਇਹ ਇੱਦਾਂ ਨਹੀਂ ਕਰਨਗੇ। ਚਲੋ ਇਹਨਾਂ ਨੇ ਕੋਈ ਗੱਲ ਨਹੀਂ, ਉਹ ਤੇ ਚਲੋ ਲੋਕਾਂ ਦਾ ਫੈਸਲਾ ਹੋਊਗਾ। ਤੇ ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਸੁਖਚੈਨ ਸਿੰਘ ਆ, ਮੈਂ ਅਮ੍ਰਿਤਪਾਲ ਦਾ ਚਾਚਾ ਜੀ।
ਸਰ, ਅੱਜ ਵਲਟੋਹਾ ਜੀ ਆਏ ਸੀ, ਕੀ ਭਰੋਸਾ ਜਤਾ ਕੇ ਗਏ ਆ?
ਨਹੀਂ, ਭਰੋਸਾ ਕੋਈ ਨਹੀਂ। ਉਹਨਾਂ ਨੇ ਸਾਡੇ ਨਾਲ ਆ ਕੇ ਕਿਹਾ ਸੀ ਕਿ ਮੈਂ ਪਹਿਲੋਂ ਖੜ੍ਹਾ ਸੀ, ਵੀ ਮਤਲਬ ਪਹਿਲੋਂ ਦਾ ਮੇਰਾ ਚੱਲ ਰਿਹਾ ਪ੍ਰੋਸੈਸ। ਮੈਂ ਕਿਹਾ ਸਾਨੂੰ ਨਹੀਂ ਪਤਾ ਲੱਗਾ ਵੀ ਤੁਸੀਂ ਚੱਲ ਰਹੇ ਹੋ, ਇੱਥੇ ਕਈ ਸੀਗੇ ਔਰ ਅਸੀਂ ਤੁਹਾਡੇ ਤੋਂ ਪਹਿਲਾਂ ਖੜ੍ਹੇ ਹੋਏ ਹਾਂ। ਤੇ ਬਾਕੀ ਜੇ ਤੁਹਾਨੂੰ ਕੋਈ ਸ਼ੱਕ ਹੈ ਤੇ ਸਾਨੂੰ ਆ ਕੇ ਮਿਲ ਲੈਂਦੇ ਇੱਥੇ, ਤਾਂ ਉਹ ਕਲੀਅਰ ਹੋ ਜਾਂਦਾ ਕਿ ਤੁਸੀਂ ਪਹਿਲੋਂ ਚੱਲ ਰਹੇ ਕਿ ਅਸੀਂ ਚੱਲ ਰਹੇ ਹਾਂ। ਤੇ ਉਹ ਉਹਨਾਂ ਨੂੰ ਦੱਸਿਆ, ਫਿਰ ਉਹ ਲਾਸਟ ਕਹਿ ਰਹੇ ਸੀ ਕਿ ਸਾਨੂੰ ਕਿ ਚਲੋ ਤੁਸੀਂ ਖੜ੍ਹ ਗਏ ਜੋ, ਪਰ ਹੁਣ ਤੁਸੀਂ ਇਹ ਵੀ ਕਹੋ ਕਿ ਤੁਸੀਂ ਵੀ ਕੋਈ ਇੱਦਾਂ ਘਟੀਆ ਲਫ਼ਜ਼ ਨਾ ਬੋਲੇ ਕਿਸੇ ਦੇ ਸ਼ਾਨ ਦੇ ਖਿਲਾਫ। ਮੈਂ ਕਿਹਾ ਵੀ ਪਰਿਵਾਰ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ, ਪਰ ਸੋਸ਼ਲ ਮੀਡੀਆ ਹਰ ਇੱਕ ਦੇ ਹੱਥ ਦੇ ਵਿੱਚ ਵਾ, ਉਹ ਕੋਈ ਬੋਲ ਸਕਦਾ, ਉਹਨੂੰ ਆਪਾਂ ਰੋਕ ਨਹੀਂ ਸਕਦੇ।
ਕੱਲ੍ਹ ਵਲਟੋਹਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਅਮ੍ਰਿਤਪਾਲ ਜੀ ਦਾ ਪਰਿਵਾਰ ਉਹਨਾਂ ਦਾ ਸਪੋਰਟ ਦੇ ਵਿੱਚ ਹੈ। ਉਹਨਾਂ ਨੇ ਪਹਿਲਾਂ ਕਿਹਾ ਸੀ ਪ੍ਰਚਾਰ ਵੀ ਕਰੂਗਾ ਅਮ੍ਰਿਤਪਾਲ ਦਾ ਪਰਿਵਾਰ ਮੇਰੇ ਲਈ।
ਨਹੀਂ, ਇਹੋ ਜਿਹੀ ਪਰਿਵਾਰ ਨਾਲ ਗੱਲ ਹੀ ਨਹੀਂ ਹੋਈ, ਪਰਿਵਾਰ ਤਾਂ ਇੱਥੇ ਹੀ ਬੈਠਾ ਹੈਗਾ। ਪਰਿਵਾਰ ਦੇ ਸਾਰੇ ਜਿਹੜੇ ਮੇਨ ਨੁਮਾਇੰਦੇ ਉਹ ਤਾਂ ਇੱਥੇ ਬੈਠੇ ਨੇ। ਤੇ ਜੇ ਇਹੋ ਜਿਹੀ ਗੱਲ ਹੋਵੇ, ਅਸੀਂ ਝੂਠ ਮਾਰਨ ਵਾਲੀ ਤੇ ਗੱਲ ਹੀ ਨਹੀਂ ਕੋਈ ਹੈਗੀ।
ਜੋ ਵੀ ਹੋਊਗਾ ਸਾਹਮਣੇ ਆ, ਪੰਥ ਦਾ ਫੈਸਲਾ ਹੈਗਾ, ਸੰਗਤਾਂ ਨੇ ਕੀਤਾ ਫੈਸਲਾ, ਸੰਗਤਾਂ ਨੇ ਹੁਣ ਇਹਦਾ ਨਿਤਾਰਾ ਕਰ ਦੇਣਾ, ਠੀਕ ਹੈ। ਆਪਾਂ ਉਹਦੇ ਵਿੱਚ ਐਵੇਂ ਉਹਨਾਂ ਕੰਟਰੋਵਰਸੀ 'ਚ ਕੋਈ ਨਹੀਂ ਪੈਣਾ ਹੈਗਾ। ਉਹਨਾਂ ਨੂੰ ਅਸੀਂ ਸਪਸ਼ਟ ਦੱਸਤਾ ਕਿ ਅਸੀਂ ਤੇ ਤੁਸੀਂ ਸਾਡੇ ਕੋਲ ਆਏ ਵੀ ਸੀ ਪਹਿਲੀਆਂ 'ਚ ਜਦੋਂ ਮੋਰਚਾ ਸ਼ੁਰੂ ਹੋਇਆ, ਜੇ ਤੁਹਾਡੇ ਮਨ 'ਚ ਹੈਗੇ ਤੁਸੀਂ ਸਾਨੂੰ ਮਿਲ ਕੇ ਪੁੱਛ ਲੈਂਦੇ।
ਉਹਨਾਂ ਨੇ ਕਿਹਾ ਕਿ ਤੁਸੀਂ ਮੇਰੀ ਸਪੋਰਟ 'ਚ ਆ ਜਾਓ, ਅਸੀਂ ਮਿਲ ਕੇ
ਨਹੀਂ, ਉਹਨਾਂ ਨੇ ਕੋਈ ਇਹੋ ਜਿਹੀ ਨਹੀਂ ਕਿਹਾ, ਨਾ ਹੀ ਉਹਨਾਂ ਨੂੰ ਕੋਈ ਇਹੋ ਜਿਹਾ ਕਿਹਾ। ਅਸੀਂ ਤੇ ਕਿਹਾ ਵੀ ਹੁਣ ਅਸੀਂ ਖੜੇ ਆ ਤੇ ਅਸੀਂ ਤੇ ਤੁਸੀਂ ਖੜੇ ਤੇ ਤੁਸੀਂ ਆਪਣੀ ਮਰਜ਼ੀ ਕਰੋ। ਅਸੀਂ ਤੇ ਹੁਣ ਪੰਥ ਦਾ ਸੰਗਤਾਂ ਦਾ ਫੈਸਲਾ, ਅਸੀਂ ਉਹਨੂੰ ਕੋਈ ਚੇਂਜ ਨਹੀਂ ਕਰ ਸਕਦੇ।
ਠੀਕ।
ਹਾਂਜੀ।